Hello everyone, welcome to Sps Talks. ਜੀ ਹਾਂ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਇੱਕ ਮਹਾਨ ਸ਼ਖਸੀਅਤ ਮਹਾਰਾਜਾ ਰਣਜੀਤ ਸਿੰਘ ਜੀ ਦੀ। ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ 1780 ਗੁਜਰਾਂਵਾਲਾ, ਜੋ ਹੁਣ ਪਾਕਿਸਤਾਨ ਵਿਖੇ ਹੈ, ਉੱਥੇ ਹੋਇਆ। ਆਪ ਜੀ ਦੇ ਪਿਤਾ ਦਾ ਨਾਂ ਮਹਾਂ ਸਿੰਘ ਅਤੇ ਮਾਤਾ ਦਾ ਨਾਂ ਰਾਜ ਕੌਰ ਸੀ। ਆਪ ਜੀ ਨੇ ਪੰਜਾਬ ਵਿੱਚ 40 ਵਰ੍ਹਿਆਂ ਤੱਕ ਰਾਜ ਕੀਤਾ। ਆਪ ਜੀ ਦੇ ਰਾਜ ਨੂੰ ਹਲੀਮੀ ਦਾ ਰਾਜ ਜਾਂ ਫਿਰ ਨੇਕੀ ਦਾ ਰਾਜ ਕਿਹਾ ਜਾਂਦਾ ਹੈ। ਆਪ ਜੀ ਦਾ ਗੁਰੂ ਘਰ ਨਾਲ ਅਥਾਹ ਪ੍ਰੇਮ ਸੀ। ਜੋ ਵੀ ਕੋਈ ਬਹੁਮੁੱਲੀ ਸੁਗਾਤ ਜਾਂ ਚੀਜ਼ ਆਪ ਜੀ ਦੇ ਦਰਬਾਰ ਵਿੱਚ ਪੇਸ਼ ਕੀਤੀ ਜਾਂਦੀ, ਆਪ ਇਹ ਕਹਿ ਕੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਭੇਟ ਕਰ ਦਿੰਦੇ, "ਇਸ ਦੇ ਕਾਬਿਲ ਮੈਂ ਨਹੀਂ, ਮੇਰੇ ਗੁਰੂ ਸਾਹਿਬ ਜੀ ਹਨ।" ਆਪ ਜੀ ਨੇ ਬਿਨਾਂ ਕਿਸੇ ਭੇਦਭਾਵ ਤੋਂ ਰਾਜ ਕੀਤਾ। ਉਸ ਸਮੇਂ ਅੰਗਰੇਜ਼ਾਂ ਦਾ ਰਾਜ ਸੀ, ਪਰ ਪੰਜਾਬ ਵੱਲ ਕੋਈ ਵੀ ਅੱਖ ਚੁੱਕ ਕੇ ਜਾਂ ਕੈੜੀ ਅੱਖ ਨਾਲ ਨਹੀਂ ਸੀ ਵੇਖ ਸਕਦਾ। ਆਪ ਜੀ ਦਾ ਇੰਨਾ ਦਬਦਬਾ ਸੀ। ਆਪ ਜੀ ਦੇ ਰਾਜ ਵਿੱਚ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਅਤੇ ਮਾਣ ਪ੍ਰਾਪਤ ਸੀ। ਗੁਰੂ ਜੀ ਹਮੇਸ਼ਾ ਸਿੰਘਾਸਨ, ਆਪ ਜੀ ਨੇ ਕਿਹਾ ਕਿ ਮੈਨੂੰ ਕੋਈ ਵੀ ਮਹਾਰਾਜਾ ਰਣਜੀਤ ਸਿੰਘ ਨਾ ਕਹੋ, ਮੈਨੂੰ ਭਾਈ ਸਾਹਿਬ ਕਹੋ। ਉਹਨਾਂ ਵਿੱਚ ਇੰਨੀ ਜ਼ਿਆਦਾ ਹਲੀਮੀ ਸੀ ਅਤੇ ਨਾਲ ਹੀ ਉਹ ਸਿੰਘਾਸਣ 'ਤੇ ਨਹੀਂ ਸਨ ਬੈਠਦੇ, ਇੱਕ ਪੀੜ੍ਹੀ ਜਾਂ ਕੁਰਸੀ ਉੱਤੇ ਬੈਠ ਕੇ ਹੀ ਫੈਸਲਾ ਲੈਂਦੇ ਸਨ ਅਤੇ ਦਰਬਾਰ ਵਿੱਚ ਹਮੇਸ਼ਾ ਪੇਸ਼ ਹੁੰਦੇ ਸਨ। ਆਪ ਜੀ ਨੇ 40 ਵਰ੍ਹਿਆਂ ਤੱਕ ਬਿਨਾਂ ਬੇਦਾਗ ਕਿਸੇ ਦਾਗ ਤੋਂ ਕੰਮ ਕੀਤਾ ਅਤੇ ਲੋਕਾਂ ਦੀ ਸੇਵਾ ਕੀਤੀ। ਆਪ ਜੀ ਨੇ ਸਿੱਖ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੱਤਾ ਅਤੇ ਧਰਮ ਅਤੇ ਰਾਜਨੀਤੀ ਨੂੰ ਇਕੱਠੇ ਲੈ ਕੇ ਚੱਲਦੇ ਹੋਏ ਇੱਕ ਅਜਿਹੀ ਮਿਸਾਲ ਪੇਸ਼ ਕੀਤੀ, ਸ਼ਾਇਦ ਆਉਣ ਵਾਲੇ ਯੁੱਗਾਂ ਤੱਕ ਵੀ ਇਸ ਮਿਸਾਲ ਵਰਗੀ ਹੋਰ ਕੋਈ ਮਿਸਾਲ ਨਹੀਂ ਹੋ ਸਕਦੀ। ਆਪ ਜੀ ਨੇ ਧਰਮ ਅਤੇ ਰਾਜਨੀਤੀ ਨੂੰ ਇਕੱਠਾ ਜੋੜ ਕੇ ਰੱਖਿਆ ਅਤੇ ਬੜੇ ਹੀ ਸੁਚੱਜੇ ਢੰਗ ਨਾਲ ਰਾਜ ਕਰਦੇ ਹੋਏ ਵੀ ਗੁਰੂ ਸਾਹਿਬ ਦਾ ਮਾਣ ਅਤੇ ਸਤਿਕਾਰ ਨਹੀਂ ਭੁੱਲਿਆ, ਲੋਕਾਂ ਨੂੰ ਚੰਗੇ ਰਾਹੇ ਪਾਇਆ। ਆਪ ਜੀ ਹਮੇਸ਼ਾ ਕਹਿੰਦੇ ਸੀ ਕਿ ਸਭ ਤੋਂ ਵੱਡਾ ਗੁਰੂ ਸਾਹਿਬ ਹੈ ਅਤੇ ਇਨਸਾਨੀਅਤ ਹੈ, ਕੋਈ ਵੀ ਧਰਮ ਉੱਚਾ ਜਾਂ ਨੀਵਾਂ ਨਹੀਂ। ਆਪ ਜੀ ਜਿੱਥੇ ਸਿੱਖ ਇਤਿਹਾਸ ਨੂੰ ਇੱਕ ਨਵਾਂ ਮੋੜ ਦਿੰਦੇ ਹੋਏ, ਉੱਥੇ ਨਾਲ ਹੀ ਆਪ ਨੇ ਹਿੰਦੂਆਂ ਨਾਲ ਮਿਲ ਕੇ ਹੋਲੀ ਖੇਡੀ ਅਤੇ ਮੁਸਲਮਾਨਾਂ ਨਾਲ ਮਿਲ ਕੇ ਰੋਜ਼ੇ ਵੀ ਰੱਖੇ। ਆਪ ਜੀ ਸਾਰੇ ਧਰਮਾਂ ਦਾ ਇੱਕੋ ਜਿਹਾ ਸਨਮਾਨ ਅਤੇ ਸਤਿਕਾਰ ਕਰਦੇ ਸੀ। ਆਪ ਜੀ ਨੇ ਕੁਰਾਨ ਸ਼ਰੀਫ ਪੜ੍ਹੀ ਅਤੇ ਨਾਲ ਹੀ ਭਗਵਦ ਗੀਤਾ ਦਾ ਅਰਥ ਵੀ ਆਪ ਜੀ ਨੂੰ ਪਤਾ ਸੀ। ਆਪ ਜੀ ਨੇ ਹਰੇਕ ਧਰਮ ਦੇ, ਚਾਹੇ ਉਹ ਕੋਈ ਵੀ ਧਾਰਮਿਕ ਗ੍ਰੰਥ ਹੋਏ, ਸਭ ਦਾ ਮਾਣ ਸਤਿਕਾਰ ਕੀਤਾ। ਇਸ ਕਰਕੇ ਹੀ ਆਪ ਨੂੰ ਇੱਕ ਨਿਰਪੱਖ ਰਾਜ ਦਾ ਰਾਜਾ ਵਜੋਂ ਵੇਖਿਆ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਹੁਣ ਅਸੀਂ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਅਤੇ ਲੈ ਕੇ ਆਵਾਂਗੇ ਇੱਕ ਨਵੀਂ ਹੋਰ।